ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੇਸ਼ ਦੇ 140 ਕਰੋੜ ਮੌਕੇ ਵਿੱਚੋਂ ਪਹਿਲਾ ਜਿਹੜਾ ਦੇਸ਼ ਗਰੋਹ ਦਾ ਕੇਸ ਪਿਆ ਉਸ ਕੇਸ ਵਿੱਚ ਕਲ ਜਮਾਨਤ ਹੋ ਗਈ ਸਿੱਖ ਵਰੋਂ ਦੀ ਤਾਕਤਾਂ ਨੇ ਇਕਜੁੱਟ ਹੋ ਕੇ ਬੜਾ ਵੱਡਾ ਪ੍ਰਯਾਸ ਕੀਤਾ ਕਿ ਰਾਜਸਥਾਨ 'ਚ ਸਿੱਖਾਂ ਦੀ ਆਵਾਜ਼ ਦਬਾਈ ਜਾਵੇ ਪਰ ਇਹ ਪ੍ਰਯਾਸ ਉਹਨਾਂ ਨੂੰ ਉਦੋਂ ਪੁੱਠੇ ਪੈ ਗਏ ਜਦੋਂ ਸਮੁੱਚਾ ਪੰਥ ਇਸ ਮਸਲੇ ਤੇ ਇਸ ਕੇਸ ਕਰਕੇ ਲਾਂਬਾ ਲੱਗ ਗਿਆ। ਮੁੱਚੇ ਤੱਕ ਸੈਵਨ ਦੇ ਜਥੇਦਾਰ ਸਹਿਬਾਨ ਸ਼੍ਰੋਮਣੀ ਕਮੇਟੀ, ਤਕਸਾਲਾਂ, ਸੰਪਰਦਾਵਾਂ, ਨਿਆਂੰਗ ਸੇ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਇੱਥੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਐਮਪੀ ਸੀਗੇ ਉਹਨਾਂ ਨੇ ਵੀ ਬੜੇ ਮੁੱਖ ਰੂਪ ਚ ਆਵਾਜ਼ ਬੁਲੰਦ ਕੀਤੀ। ਕੱਲ ਕਿਰਪਾਈ ਗੁਰੂ ਸਾਹਿਬ ਦੀ ਇਸ ਕੇਸ ਤੋਂ ਜਵਾਬਤ ਮਿਲ ਗਈ ਤੇ ਉਹਨਾਂ ਲੋਕਾਂ ਨੂੰ ਮੂੰਹ ਦਿਖਾਣੇ ਪਈ ਜਿਹੜੇ ਲੋਕ ਇਹ ਪ੍ਰਯਾਸ ਕਰ ਰਹੀ ਸੀ ਕਿ ਕਿਸੇ ਤਰੀਕੇ Rajasthan ਦੀ ਇਸ बुलंद ਆਵਾਜ਼ ਨੂੰ ਬੰਦ ਕੀਤਾ ਜਾਵੇ ਜਿਹੜੀ ਸਿੱਖ ਜਥੇਬੰਦੀਆਂ ਆਪਣੀ ਕੌਮੀ ਸਵੈਮਾਨ ਵਾਸਤੇ ਆਵਾਜ਼ ਬੁਲੰਦ ਕਰ ਰਹੀਆਂ ਹਨ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦਾ ਜਿਨ੍ਹਾਂ ਨੇ ਸਿਰਫ ਆ ਦਾ ਨਾਅਰਾ ਨਹੀਂ ਮਾਰਿਆ ਬਲਕਿ ਇੱਕ ਇੱਕ ਦਿਨ ਇਸ ਕੇਸ ਦੀ ਪੈਰਵੀ ਕੀਤੀ ਉੱਚ ਪੜਤਾਲ ਕੀਤੀ ਸਾਥ ਦਿੱਤਾ ਜਿੰਨਾ ਵਾਤੇ ਸਹਿਉ ਪਿਤਾ ਸਿਰਫ ਗੱਲਾਂ ਨਹੀਂ ਕੀਤੀਆਂ ਇਸ ਕਰਕੇ ਮੈਂ ਧੰਨਵਾਦ ਕਰਾਂਗਾ ਐਡਵੋਕੇਟ ਪਾਇਖਰ ਜਿੰਦਰ ਧੰਮੀ ਸਾਹਿਬ ਦਾ ਪਾਇਖਰ ਜਿੰਦਰ ਸੇ ਮੈਂ ਤਾਂ ਸਾਡਾ ਤੇ ਨਾਲ ਉਹਨਾਂ ਵੀਰਾਂ ਦਾ ਜਿਹੜੇ ਮੇਰੇ ਨਿੱਜੀ ਮਿੱਤਰ ਸਨ ਜਿਨ੍ਹਾਂ ਨੇ ਤਨਮਨਤਾ ਨਾਲੇ ਸਾਥ ਦਿੱਤਾ ਤੇ ਵਿਸ਼ੇਸ਼ ਤੌਰ ਤੇ ਮੈਂ ਰਾਜਸਥਾਨ ਦੀ ਸਮੁੱਚੀ ਸਿਕ ਜਥੇਬੰਦੀ ਨੂੰ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਘਰ ਘਰ ਪਿੰਡ ਪਿੰਡ ਗੁਰਦੁਆਰਾ ਸਾਹਿਬ ਚ ਅਰਦਾਸਾਂ ਕੀਤੀਆਂ ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕੀਤੀ ਇਸ ਸੰਘਰਸ਼ ਚ ਸੁਰਖਰੂਪ ਨਿਕਲੇ ਸੁਇਕਰ ਫਿਰ ਸਮੁੱਚ ਸਿੱਖ ਪੰδα ਬਹੁਤ ਬਹੁਤ ਧੰਨਵਾਦ ਸਤਿਗੁਰੂ ਪਾਸ਼ਾ ਮੇਰ ਕਰਨ ਇਸੇ ਥੋੜਾ ਪਿਆਰ ਤੁਹਾਡੀਆਂ ਅਸੀਸਾਂ ਤੁਹਾਡਾ ਸੁਨੇ ਰਾਜਸਥਾਨ ਦੀ ਸਿੱਖ ਸੰਗਤ ਦਾ ਬਣਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ